ਕਿਹੜੀ ਇਹਨੇ ਲੇਡੀ ਆ ਜਿਹੜੀ ਦਫ਼ਤਰ 'ਚ ਛੱਡੀ ਹੋਵੇ? ਕਮੀਨੇ, ਬਦਤਮੀਜ਼ਾ, ਤੂੰ ਆਣ ਕੇ ਗੱਲ ਕਰ। ਜੇ ਤੂੰ ਮਾਂ ਦਾ ਦੁੱਧ ਪੀਤਾ, ਤੂੰ ਪਿਓ ਦਾ ਆ, ਤੇ ਤੂੰ ਸਾਹਮਣੇ ਆ। ਤੂੰ ਕਹਿੰਦਾ ਮੈਂ ਪੰਜਾਬ ਦੀ ਰਾਖੀ ਕਰਨੀ, ਤੂੰ ਤਾਂ ਇੱਕ ਲੇਡੀ ਦੇ ਅੱਗੇ ਨਹੀਂ ਆ ਸਕਦਾ। ਤੇਰਾ ਮੂਤਰ ਨਿਕਲ ਜੂਗਾ, ਸੁਸੂ ਨਿਕਲ ਜੂਗਾ ਸਾਡੇ ਸਾਹਮਣੇ ਆਉਣ ਦੇ। ਤੂੰ ਤੇ ਲੇਡੀ ਦੇ ਅੱਗੇ ਨਹੀਂ ਆ ਸਕਦਾ, ਸ਼ੇਰਾਂ ਦੇ ਅੱਗੇ ਆਉਣ ਦੀ ਔਕਾਤ ਤੇਰੀ ਹੈ ਨਹੀਂ ਨਾ। ਜੇ ਤੂੰ ਬਾਣੇ ਦੀ ਗੱਲ ਕਰਦਾ ਨਾ, ਆ ਨੀਲਾ ਬਾਣੇ ਦੀ, ਤੇ ਬਾਣੇ ਨੂੰ ਬਦਨਾਮ ਕਰਦੇ ਆ। ਉਹ ਬਦਨਾਮ ਕਰਨ ਵਾਲਾ ਨਾ ਕੋਈ ਜੰਮਿਆ ਤੇ ਨਾ ਜੰਮਣ ਦੇਣਾ। ਜਿਨ੍ਹਾਂ ਨੇ ਮੱਥਾ ਲਾਇਆ ਗੁਰੂ ਸਾਹਿਬ ਨਾ, ਘਰਾਂ ਦੇ ਵਿੱਚ ਘਾਹ ਉੱਗਦੇ ਵੇਖੇ ਜਿੱਦਾਂ ਤੇਰੇ ਉੱਗਣਾ। ਆਉਣ ਵਾਲੇ ਸਮੇਂ 'ਚ ਤੇਰਾ ਹਸ਼ਰ ਕੀ ਹੁੰਦਾ? ਤੂੰ ਬਾਣੇ ਦੇ ਲਾਇਕ ਨਹੀਂ ਆ, ਤੂੰ ਬਾਣਾ ਧਾਰ ਹਰਜੀਤ ਸਿਆਂ ਬੁੱਚੜਾ। ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਆ, ਸੰਗਤ ਜੀ, ਇਹ ਜਿਹੜਾ ਅੱਜ ਬੜਾ ਦਰਦ ਕਰ ਰਿਹਾ ਨਾ, ਇਹ ਅੱਜ ਤੋਂ ਕੁਝ ਸਮਾਂ ਪਹਿਲਾਂ ਮੈਂ ਉਹ ਤੁਹਾਨੂੰ ਸਪੈਸ਼ਲੀ ਇਹਦੀ ਰਿਕਾਰਡ ਜਿਹੜੀ ਹੈਗੀ ਆ, ਆਪਣਾ ਵੀਡੀਓ ਬਣੀ ਆ, ਕਹਿੰਦਾ ਕਿ ਮੈਂ ਪੰਜਾਬ ਦੀ ਧਰਤੀ ਤੇ ਜਨਮ ਲੈ ਕੇ ਮੈਨੂੰ ਸ਼ਰਮ ਆਉਂਦੀ ਆ, ਹੈਂ? ਤੇ ਅੱਜ ਤੂੰ ਦਰਦ ਕਰਦਾ, ਸਾਨੂੰ ਤੇ ਇਹ ਨਹੀਂ ਪਤਾ ਲੱਗਦਾ ਤੂੰ ਹੈ ਕੌਣ ਆ। ਤੂੰ ਕਹਿੰਦਾ ਵੀ ਮਹਿਰੋਂ ਦੀ ਭੈਣ ਭੱਜ ਗਈ ਆ, ਜਿਹੜਾ ਇਹ ਮਤਲਬ ਰੋਂਦਾ ਫਿਰਦਾ ਸੀ, ਉਹ ਦਿਨ ਵੀਡੀਓ 'ਚ ਰੋ ਰਿਹਾ ਸੀ। ਤੈਨੂੰ ਉਹਦੇ ਰੋਣ ਦਾ ਨਹੀਂ ਪਤਾ, ਦਰਦ ਕਿਸ ਚੀਜ਼ ਦਾ, ਅੰਮ੍ਰਿਤ ਦੇ ਅੱਖਾਂ 'ਚ ਪਾਣੀ ਕਿਹੜੀ ਦਾ।